ਬੇਸ਼ੱਕ ਖੂਨੀ ਕਹੀ ਜਾਣ ਵਾਲੀ ਚਾਈਨਾ ਡੋਰ ਦਾ ਕੁਝ ਲੋਕ ਇਸਤੇਮਾਲ ਕਰ ਰਹੇ ਹਨ, ਪਰ ਇਸ ਦੇ ਖਿਲਾਫ ਛਿੜੀ ਮੁਹਿੰਮ ਵਿੱਚ ਦੁਕਾਨਦਾਰ ਵੀ ਆਪਣਾ ਯੋਗਦਾਨ ਪਾ ਰਹੇ ਹਨ। ਧਾਰੀਵਾਲ ਦੇ ਦੁਕਾਨਦਾਰ ਪਿਊਸ਼ ਕੋਹਲੀ ਵੱਲੋਂ ਦੇਸੀ ਡੋਰ ਨੂੰ ਤਰਜੀਹ ਦੇਣ ਲਈ ਵੱਖਰਾ ਹੀ ਉਪਰਾਲਾ ਕੀਤਾ ਗਿਆ ਹੈ। ਇਸ ਦੁਕਾਨਦਾਰ ਨੇ ਦੇਸੀ ਡੋਰ ਖਰੀਦਣ ਵਾਲੇ ਗ੍ਰਾਹਕਾਂ ਨੂੰ ਹਜ਼ਾਰਾਂ ਰੁਪਏ ਦੇ ਗਿਫਟ ਨਾਲ ਦੇਣ ਦਾ ਦਾਅਵਾ ਕੀਤਾ ਹੈ। ਪਿਊਸ਼ ਕੋਹਲੀ ਆਪਣੀ ਦੁਕਾਨ ਤੇ ਆਉਣ ਵਾਲੇ ਗ੍ਰਾਹਕਾਂ ਨੂੰ ਇਹ ਸੰਦੇਸ਼ ਵੀ ਦੇ ਰਿਹਾ ਹੈ ਕਿ ਖੂਨੀ ਡੋਰ, ਜੋ ਬੇਹੱਦ ਘਾਤਕ ਸਾਬਿਤ ਹੋ ਰਹੀ ਹੈ, ਦੀ ਵਰਤੋਂ ਨਾ ਕਰਨ, ਇਸ ਲਈ ਆਪਣੇ ਬੱਚਿਆਂ ਨੂੰ ਸਮਝਾਉਣ। ਕੋਹਲੀ ਵੱਲੋਂ ਪਿਛਲੇ ਸਾਲ ਖੂਨੀ ਡੋਰ ਨਾ ਵੇਚਣ ਅਤੇ ਨਾ ਵਰਤਣ ਦੀ ਸਹੁੰ ਚੁੱਕੀ ਗਈ ਸੀ ਅਤੇ ਇਸ ਸਾਲ ਇਸ ਵੱਲੋਂ ਹਜ਼ਾਰਾਂ ਰੁਪਏ ਦੇ ਗਿਫਟ ਖਰੀਦ ਕੇ ਆਪਣੀ ਦੁਕਾਨ ਤੇ ਰੱਖੇ ਗਏ ਹਨ ਅਤੇ ਐਲਾਨ ਕੀਤਾ ਗਿਆ ਹੈ ਕਿ ਜੋ ਵੀ ਉਸ ਦੀ ਦੁਕਾਨ ਤੇ ਆ ਕੇ ਦੇਸੀ ਡੋਰ ਖਰੀਦੇਗਾ, ਉਸ ਨੂੰ ਇਸ ਡੋਰ ਦੇ ਨਾਲ ਨਾਲ ਇੱਕ ਵਧੀਆ ਗਿਫਟ ਦਿੱਤਾ ਜਾਵੇਗਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਰਾਮ ਰਾਮ ਜੀ, ਮੇਰਾ ਨਾਮ ਕਰਨ ਆ, ਪਿੰਡ ਕਲਾਸ਼ਪੁਰ ਤੋਂ ਆ ਜੀ। ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀ ਕੋਲ ਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ, ਠੀਕ ਹੈ ਜੀ। ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਤਾਂ ਬਹੁਤ ਵਧੀਆ ਵਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਭਾਜੀ, ਆਹ ਵੇਖੋ, ਚਰਖੜੀ ਲਈ ਆ ਆਪਾਂ, ਇਹਨਾਂ ਚਰਖੜੀ ਨਾਲ ਉਡਾਵਾਂਗੇ ਜੀ।
ਰਾਮ ਰਾਮ ਜੀ ਭਾਜੀ, ਮੇਰਾ ਨਾਮ ਵਿਜੇ ਜੁਲਕਾ ਵਾ। ਮੈਂ ਪਿਊਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀਆ ਲੱਗਾ ਤੇ ਡੋਰ ਵੀ ਲਈ ਆ, ਪਰ ਇੰਡੀਅਨ ਡੋਰ ਲਈ ਆ, ਚਾਈਨਾ ਡੋਰ ਨਹੀਂ ਯੂਜ਼ ਕਰਨੀ। ਕਿਉਂ ਨਹੀਂ ਕਰਨੀ ਕਿ ਜੀਵ ਹੱਤਿਆ ਬੜੀ ਹੁੰਦੀ ਆ ਤੇ ਇਹ ਤੋਂ ਬਚਾ ਕਰਕੇ ਸਾਰੇ ਭਰਾਵਾਂ ਨੂੰ ਆ ਵਾ ਕਿ ਸਾਰੇ ਇੰਡੀਅਨ ਡੋਰ ਵਰਤਣ, ਨਾ ਕਿ ਗੱਟੂ ਵਰਤਣ। ਠੀਕ ਹੈ ਜੀ, ਮੇਰੀ ਤਾਂ ਇਹੀ ਕਹਿਣਾ ਹੋ ਸਕਦਾ।
ਸਾਡਾ ਇਸ ਵਾਰੀ ਲੋਹੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ, ਇਹ ਪਿਛਲੀ ਵਾਰ ਦੇ ਨਾਲ, ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ। ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ। ਇਹ ਸਾਡੇ ਭਰਾ ਦੇਖੋ, ਇਹ ਆਪ, ਮੈਂ ਵੀ ਇਹਨਾਂ ਵਿੱਚੋਂ ਹੀ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ, ਵਧਾਉਂਦਾ ਸੀਗਾ। ਇਹ ਵੀ ਮੇਰੇ ਕੋਲ ਲੈਣ ਆਉਂਦੇ ਸੀਗੇ। ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ, ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇਹੱਦ ਖੁਸ਼ੀ ਹੋਈ ਹੈ। ਇਸ ਤਰ੍ਹਾਂ ਹੀ ਦੇਖੋ, ਸਾਡੇ ਨਾਲ ਮਿਲ ਕੇ ਸਮਾਜ ਬਣਦਾ ਹੈ। ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣਾਉਂਦੇ ਹਾਂ, ਠੀਕ ਹੈ ਨਾ? ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ, ਉਹ ਨਹੀਂ ਸੁਧਰਦਾ। ਮੇਰੇ ਨਾਲ ਹੀ ਇਸ ਸੰਸਾਰ ਨੇ, ਇਹ ਸਾਰੇ ਸਮਾਜ ਨੇ ਸੁਧਰਨਾ ਹੈ। ਬੜਾ ਅੱਛਾ ਲੱਗਾ, ਇਹਨਾਂ ਨੇ ਆਪਣਾ ਮਨ ਬਦਲਿਆ ਹੈ। ਮੈਂ ਤੇ ਵਧਾਈ ਦਿੰਦਾ ਇਹਨਾਂ ਨੂੰ ਦੋਨਾਂ ਨੂੰ। ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ, ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ। ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ, ਜਨ ਜੀਵਨ ਦਾ ਆਘਾਤ ਹੋ ਰਿਹਾ ਇਹਦੇ ਨਾਲ। ਦੇਖੋ, ਕੱਲ੍ਹ ਪਰਸੋਂ ਹੀ ਅਸੀਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ, ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ, ਉਹ ਤਾਂ ਸਾਨੂੰ ਦਿਖ ਗਿਆ, ਅਸੀਂ ਉਸ ਕਬੂਤਰ ਦੀ ਜਾਨ, ਪਰਮਾਤਮਾ ਨੇ ਸਾਡੀ ਸੇਵਾ ਲਾਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ, ਉੱਡ ਗਿਆ, ਆਪਣੇ ਘਰ ਪਹੁੰਚ ਗਿਆ। ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ, ਉਹਨਾਂ ਨੂੰ ਕੋਈ ਛਡਾਣ ਵੀ ਨਹੀਂ ਆਂਦਾ, ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ। ਤੇ ਬੜੀ ਇਹ ਜਿਹੜੀ ਖੂਨੀ ਡੋਰ ਹੈ, ਆਘਾਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ। ਤੇ ਬਹੁਤ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇੱਥੋਂ ਤੋਰਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ। ਲੋਹੜੀ ਦਾ ਤਿਉਹਾਰ ਇਸ ਤਰ੍ਹਾਂ ਨਾਲ ਮਨਾਈਏ ਤਾਂ ਕਿ ਕਿਸੇ ਨੂੰ ਉਹਦੇ ਨਾਲ ਨੁਕਸਾਨ ਨਾ ਹੋਵੇ। ਅਸੀਂ ਸਾਰੇ ਗੱਟੂ ਡੋਰ ਤੋਂ, ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ, ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ, ਜਿਹਦੇ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ। ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਕੋਹਲੀ ਬੁੱਕ ਡਿਪੂ ਤੁਸੀਂ ਜਾਣਦੇ ਹੋ ਸਾਰੇ, ਬੜਾ ਪਿਆਰ ਦਿੱਤਾ ਤੁਸੀਂ, ਕਿ ਤੁਸੀਂ ਜਲਦੀ ਤੋਂ ਜਲਦੀ ਆਓ, ਸਾਡੇ ਕੋਲ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋਲ ਤੁਹਾਡਾ ਇੱਥੇ ਪਿਆ ਹੈ, ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ, ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ ਤੇ।